ਜਿਹੜਾ 3 ਮਹੀਨਿਆਂ ਦਾ ਇੰਟਰਮ ਬਜਟ ਸੀਗਾ ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਿਰਾਸ਼ ਕੀਤਾ ਅੱਜ ਫੇਰ 9 ਸਾਲਾਂ ਬਾਅਦ ਜਿਹੜਾ 3 ਮਹੀਨੇ ਵਾਲੀ ਬਜਟ ਆਇਆ 3 ਮਹੀਨੇ ਦਾ ਇੰਟਰਮ ਬਜਟ ਆਇਆ ਉਹਨੇ ਵੀ ਮੈਂ ਸਮਝਦਾ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਇਹ ਵਾਅਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ ਕਿਸਾਨ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਇਹ ਵਾਅਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ ਇਹ ਵਾਦਾ ਬੀਜੇਪੀ ਦੇ ਰਾਜ ਫੇਲ ਹੋਇਆ ਜਿੰਨੇ ਵਾਦੇ ਕਰਕੇ ਬੀਜੇਪੀ ਸੱਤਾ ਬਾਚ ਆਈ ਸੀ ਉਹ ਸਾਰੇ ਵਾਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇਪੀ ਫੇਲ ਹੋਈ ਹੈਗੀ ਜੇ ਅੱਜ ਬੀਜੇਪੀ ਦਾਅਵਾ ਕਰਦੀ ਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਿਹਾਗੇ ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵਧ ਗਈ ਆ ਜਿਹੜੇ ਬੈਨੀਫਿਸ਼ੀਅਰੀ ਨੇਗੇ ਉਹਨਾਂ ਦੀ ਗਿਣਤੀ ਵਧ ਗਈ ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਔਰ ਦੂਜੇ ਪਾਸੇ ਗਰੀਬੀ ਵਧੀਆ ਇਥੋਂ ਪਤਾ ਲੱਗਦਾ ਹੈਗਾ ਕਿ ਭਾਜਪਾ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ। ਪਿਛਲੇ ਲਗਾਤਾਰ 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਪਰ ਲਗਾਤਾਰ ਫਰਜੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਕਿ ਆ ਜਿਹੜਾ 3 ਮਹੀਨਿਆਂ ਦਾ ਇੰਟਰਮ ਬਜਟ ਸੀਗਾ ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਰਾਸ਼ ਕੀਤਾ ਅੱਜ ਫੇਰ 9 ਸਾਲਾਂ ਬਾਅਦ ਜਿਹੜਾ 3 ਮਹੀਨੇ ਵਾਲੀ ਬਜਟ ਆਇਆ 3 ਮਹੀਨੇ ਦਾ ਇੰਟਰਮ ਬਜਟ ਆਇਆ ਉਹਨੇ ਵੀ ਮੈਂ ਸਭ ਦਾ ਇੱਕ ਵਾਰ ਫੇਰ ਪੰਜਾਬ ਨੂੰ ਨਰਾਸ਼ ਕੀਤਾ ਸੱਤਾ ਵਿੱਚ ਬੀਜੇਪੀ ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰੇਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਇਹ ਵਾਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ ਕਿਸਾਨ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਇਹ ਵਾਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ ਇਹ ਵਾਦਾ ਬੀਜੇਪੀ ਦੇ ਰਾਜ ਫੇਲ ਹੋਇਆ ਜਿੰਨੇ ਵਾਦੇ ਕਰਕੇ ਬੀਜੇਪੀ ਸੱਤਾ ਬਾਚ ਆਈ ਸੀ ਉਹ ਸਾਰੇ ਵਾਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇਪੀ ਫੇਲ ਹੋਈ ਹੈਗੀ ਸੋ ਜਿਹੜਾ ਇੰਟਰਮ ਬਜਟ ਆ ਇਹ ਨੇ ਮੈਂ ਸਮਝਦਾ ਦੇਸ਼ ਨੂੰ ਨਰਾਸ਼ ਕੀਤਾ ਔਰ ਪੰਜਾਬ ਨੂੰ ਨਰਾਸ਼ ਕੀਤਾ ਸਾਨੂੰ ਆਸ ਸੀਗੀ ਕਿ ਜਿਹੜਾ ਪੰ ਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਹੈ ਨਹੀਂ ਇਹਨਾਂ ਤੇ ਐਮਐਸਪੀ ਦੇ ਅੰਦਰ ਨਹੀਂ ਆਉਂਦੀਆਂ ਉਹਨਾਂ ਤੇ ਐਮਐਸਪੀ ਲਾਗੂ ਹੋਊਗੀ ਪਰ ਲੇਕਿਨ ਸਾਨੂੰ ਮੀਤ ਸੀ ਕਿ ਤਿੰਨਾਂ ਮਹੀਨਾ ਸ਼ਾਇਦ ਉਹ ਲਾਗੂ ਕਰਦਣ ਉਹ ਵੀ ਅਜ ਫੇਲ ਹੋਇਆਗੇ ਅਮੀਰ ਸੀਗੀ ਕਿ ਇਹਨਾਂ ਤਿੰਨਾਂ ਮਹੀਨਾ ਦੌਰਾਨ ਜੋ ਪੈਸੇ ਪੰਜਾਬ ਦੇ ਖਾਸ ਕਰਕੇ ਰੂਰ ਡਿਵੈਲਪਮੈਂਟ ਫੰਡ ਦੇ ਔਰ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਪੈਸੇ ਕੈਪੀਟਲ ਅਸਿਸਟੈਂਟ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ ਸਾਨੂੰ ਆਸ ਸੀ ਕਿ ਅੱਜ ਪੈਸੇ ਮਿਲਣਗੇ ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਰਾਸ਼ ਕੀਤਾ ਪੰਜਾਬੀਆਂ ਦਾ ਹੱਕ ਆ ਪੰਜਾਬ ਦਾ ਹੱਕ ਆ ਉਹ ਲਗਭਗ 1.58 ਹਜ਼ਾਰ ਕਰੋੜ ਰੁਪਇਆ ਕੇਂਦਰ ਵੱਲ ਬਕਾਇਆ ਪਿਆਗਾ ਉਸੇ ਲੈ ਕੇ ਰਾਂਗੇ ਚਾਹੇ ਅਸੀਂ ਕੋਰਟ ਚ ਜਾਈਏ ਚਾਹੇ ਅਸੀਂ ਹੋਰ ਚਾਹੇ ਸਾਨੂੰ ਕੋਈ ਸੰਘਰਸ਼ ਕਰਨਾ ਪਏ ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬਣਦੇ ਨੇ ਉਹ ਅਸੀਂ ਲਵਾਂਗੇ ਦੇਸ਼ ਦੇ ਅੰਦਰ ਜਿੱਦ ਬੀਜੇਪੀ ਦਾਬਾ ਕਰਦੀ ਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਿਹਾਗੇ ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵਧ ਗਈ ਆ ਜਿਹੜੇ ਬੈਨੀਫਿਸ਼ੀਅਰੀ ਨੇਗੇ ਉਹਨਾਂ ਦੀ ਗਿਣਤੀ ਵਧ ਗਈ ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਔਰ ਦੂਜੇ ਪਾਸੇ ਗਰੀਬੀ ਵਧੀਆ ਇਥੋਂ ਪਤਾ ਲੱਗਦਾਗਾ ਕਿ ਬੀਜੇਪੀ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ